100 ਅਲਾਂਬੇ ਦਿਨਾਂ, 100 ਅਲਾਂਬੇ ਤੈਨੂੰ ਦਿਨ ਦੇ ਮਿਲਦੇ, ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਹੱਦ ਹੋ ਗਈ ਵੀ ਹੰਸਾਂ ਤੇ ਜਾਣਾ ਸੀ ਮਾਨ ਸਰੋਵਰਾਂ ਤੇ, ਮੋਤੀਆਂ ਦਾ ਚੋਗਾ ਚੁਗਣਾ ਸੀ, ਜਿਵੇਂ ਆਪ ਜੀ ਬੈਠੇ ਹੋ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਤੇ ਲਾਭ ਉਠਾ ਰਹੇ ਹੋ, ਪਰ ਬਹਿ ਗਿਆ ਜਾ ਕੇ ਨਸ਼ਿਆਂ ਦੀਆਂ ਦੁਕਾਨਾਂ ਤੇ, ਠੇਕਿਆਂ ਤੇ, ਕੂੜ ਝੂਠ ਦੁਕਾਨਾਂ ਤੇ ਬਹਿ ਗਿਆ ਜਾ ਕੇ, ਨਿੰਦਾ ਚੁਗਲੀ, ਗਾਲੀ ਗਲੋਚ, ਗੰਦੇ ਮੰਦੇ ਭੈੜੇ ਲਫ਼ਜ਼। ਹੰਸਾ ਵੇਖ ਤਰੰਦਿਆਂ ਬੱਗਾ ਵੀ ਆਇਆ ਚਾਓ, ਡੁੱਬ ਮੂਏ ਬਗ ਬਪੜੇ ਸਿਰ ਤਰ ਉੱਪਰ ਪਾਓ। ਕਈ ਵਾਰੀ ਰੀਸ ਕਰਦਾ ਬਗਲਿਆਂ ਦੀ, ਹੰਸਾਂ ਦੀ ਰੀਸ ਕਰਦਾ ਬਗਲਾ ਕਈ ਵਾਰੀ, ਪਰ ਕਿੱਥੇ ਹੰਸਾਂ ਦੀ ਉਡਾਰੀ, ਕਿੱਥੇ ਬਗਲੇ ਦੀ ਉਡਾਰੀ, ਬੜਾ ਫਰਕ ਹੈ। ਤੂੰ ਆਇਆ ਸੀ ਜੀਵਨ ਸਫਲਾ ਕਰਨ ਵਾਸਤੇ, ਪਰ ਭੁੱਲ ਗਿਆ ਸਿਫਤ ਸਲਾਹਣ ਛੱਡ ਕੇ, ਗੁਰੂ ਨਾਨਕ ਘਰ ਦੀ ਸਿਫਤ ਛੱਡ ਕੇ। ਕਰੰਗੀ ਲੱਗਾ ਹੰਸ, ਕਰੰਗਾ ਤੇ ਜਾ ਕੇ ਬਹਿ ਗਏ ਹੰਸ, ਉਲਟ ਹੋ ਗਿਆ ਸਭ ਕੁਝ। ਹੰਸਾਂ ਦਾ ਜੀਵਨ ਸੀ ਮੋਤੀਆਂ ਦਾ ਚੋਗਾ, ਮਾਨ ਸਰੋਵਰ, ਪਰ ਇਹਨੇ ਕੂੜ ਦੇ ਫਲਾਦੇ ਬੰਨ ਲਏ। ਊੜ ਜਾਏਗੋ ਧੂੰਦ ਬਾਦਰੋ, ਕਹਿੰਦੇ ਉੱਡ ਜਾਣਾ ਬੱਦਲ ਵਾਂਗੂ। ਇੱਕ ਭਾਜੋ ਰਾਮ ਸਨੇਹੀ, ਵਾਹਿਗੁਰੂ ਦੇ ਨਾਮ ਨੂੰ ਜਪ ਲੈ, ਤੇਰਾ ਭਲਾ ਹੋ ਜਾਏਗਾ। ਲਓ ਜੀ, ਅਮਰ katha ਸ਼ੁਰੂ ਹੋ ਗਈ। ਸ਼ਿਵ ਜੀ ਮਹਾਰਾਜ ਜੀ ਨੇ ਸ਼ੁਰੂ ਕਰ ਦਿੱਤੀ। ਪਾਰਵਤੀ ਹਾਂਜੀ ਹੂੰ ਹਾਂਜੀ ਹੰਗਾਰਾ ਭਰਦੀ ਗਈ, ਪਰ ਜਦੋਂ katha ਸੁਣਦੀ ਗਈ ਸੁਣਦੀ ਗਈ, ਇਤਨੀ ਸ਼ਾਂਤੀ ਵਰਤ ਗਈ। ਦੇਖਿਆ ਨਾ ਬਾਬਾ ਜੀ ਦੇ ਠਾਠ, ਬਾਬਾ ਜੀ ਦੇ ਪੰਡਾਲ ਵਿੱਚ ਸ੍ਰੀ ਹਜੂਰ ਸਿਆੜ ਵਾਲੇ ਮਹਾਂਪੁਰਖ ਜਦੋਂ katha ਕਰਦੇ ਸਨ, ਆਨੰਦ ਵਰਸਦਾ ਸੀ। ਕਈ ਤਾਂ ਪ੍ਰੇਮੀ ਸੌਂ ਹੀ ਜਾਂਦੇ ਸਨ ਦੀਵਾਨ 'ਚ ਜਾ ਕੇ, ਇੰਨੀ ਸ਼ਾਂਤੀ ਸੀ ਉਹਨਾਂ ਦੇ ਪੰਡਾਲ ਵਿੱਚ, ਕੋਈ ਸਾਹ ਤੱਕ ਨਹੀਂ ਸੀ ਲੈਂਦਾ। ਨੀਂਦਰ ਆ ਜਾਂਦੀ ਸੁਭਾਵਿਕ ਹੈ, ਜਲ ਭੋਜਨ ਛਕਿਆ ਹੋਵੇ, ਜਿੱਥੇ ਸ਼ਾਂਤੀ ਆਨੰਦ ਹੋਵੇ, ਸੁਭਾਵਿਕ ਹੈ ਨੀਂਦ ਆਉਣਾ। ਨੀਂਦਰ ਆ ਗਈ ਪਾਰਵਤੀ। ਬਿਰਛ ਉੱਪਰ ਬੈਠਾ ਸੀ ਤੋਤਾ। ਇਹ ਜਾਨਵਰ ਬੜੇ ਸਿਆਣੇ ਹੁੰਦੇ ਆ, ਸਮਝਦਾਰ। ਉਹਨੇ ਕਿਹਾ ਇਹੋ ਜਿਹਾ ਸਮਾਂ ਮੌਕਾ ਹੱਥੋਂ ਗਵਾਉਣਾ ਨਹੀਂ ਚਾਹੀਦਾ, ਉਹ ਵੀ ਸ਼ਿਵਾ ਜੀ ਅਮਰ katha. ਲਓ ਜੀ, ਪਾਰਵਤੀ ਸੌਂ ਗਈ ਤੇ ਹੰਗੂਰਾ ਭਰਿਆ ਤੋਤੇ ਨੇ, ਹੂੰ ਹੂੰ ਕਰਦਾ ਰਿਹਾ ਤੇ ਸ਼ਿਵਜੀ ਮਹਾਰਾਜ ਸਮਾਧੀ ਲਾ ਕੇ ਅਮਰ katha ਸੁਣਾਉਂਦੇ। ਜਦੋਂ ਪੂਰੀ ਹੋਈ katha ਤਾਂ ਦੇਖਿਆ ਪਾਰਵਤੀ ਸੁੱਤੀ ਪਈ, ਸੁੱਤੀ ਪਈ।
ਹੱਦ ਹੋ ਗਈ। ਦਰਸ਼ਨ ਕੋ ਲੋਚੈ ਸਭ ਕੋਈ, ਸਾਰੇ ਲੋਚਦੇ ਦਰਸ਼ਨਾਂ ਲਈ। ਪੂਰਾ ਭਾਗ ਪ੍ਰਾਪਤ ਹੋਈ। ਜੋ ਪੁਰਬਲਾ ਭਾਗ ਹੁੰਦਾ ਫਿਰ ਕਿਤੇ ਗੁਰੂ ਨਾਨਕ ਦੇ, ਗੁਰੂ ਪੀਰਾਂ ਦੇ, ਸੰਤ ਪੁਰਸ਼ਾਂ ਦੇ ਦਰਸ਼ਨ ਹੁੰਦੇ ਆ। ਬਿਨਾਂ ਭਾਗਾਂ ਤੋਂ ਇਹ ਸਮਾਂ ਵੀ ਨਹੀਂ ਬਣਦਾ, ਨਹੀਂ ਬਣਦਾ। ਕੋਲ ਦੀ ਲੰਘ ਜਾਂਦੇ, ਜਾਂਦੇ ਜਾਂਦੇ ਮੱਥਾ ਵੀ ਨਹੀਂ ਟੇਕ ਸਕਦੇ ਵੀ ਬਾਬਾ ਜੀ ਦੇ ਠਾਠ ਤੇ ਸਵੰਬਰ ਰਚਿਆ ਹੋਇਆ, ਕੁੰਭ ਰਚਿਆ ਹੋਇਆ, ਸੰਗਤਾਂ ਲਾ ਚਲੋ ਜਾਂਦੇ ਜਾਂਦੇ ਮੱਥੇ ਟੇਕ ਚੱਲੀਏ, ਬਹਿਣਾ ਤਾਂ ਉਹਨਾਂ ਨੇ ਕੀ ਹੈ, ਕੋਲ ਦੀ ਲੰਘ ਜਾਂਦੇ ਆ। ਕਿੰਨੀ ਟ੍ਰੈਫਿਕ ਨਾ ਕਰੀਏ। ਪਰ ਤੁਸੀਂ ਕਿਉਂ ਚੌਕੜਾ ਮਾਰੀ ਬੈਠੇ ਹੋ? ਤੁਹਾਡਾ ਕੋਈ ਪਿਛਲਾ ਭਾਗ ਪੁਰਬਲਾ ਜਾਗਿਆ। ਬਹੁਤ ਪੁੰਨ ਇਕੱਠੇ, ਕਈਆਂ ਜਨਮਾਂ ਦੇ ਪੁੰਨ ਇਕੱਠੇ ਹੁੰਦੇ ਆ ਤਾਂ ਕਿਤੇ ਇਹੋ ਜਿਹਾ ਸਮਾਂ ਬਣਦਾ। ਕਹਿ ਦੋ ਸਤਨਾਮ
ਸ੍ਰੀ ਵਾਹਿਗੁਰੂ।
ਐਵੇਂ ਨਹੀਂ ਖੇਡ, ਇਹ ਖੇਡ ਬੜੀ ਜੁਗਾਂ ਜੁਗੰਤਰਾਂ ਤੋਂ ਚੱਲਦੀ ਆ ਰਹੀ ਹੈ, ਕੋਈ ਅੱਜ ਦੀ ਖੇਡ ਨਹੀਂ। ਪਾਰਵਤੀ ਸੁੱਤੀ ਪਈ, ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਸਿਆਮ ਸੁੰਦਰ ਤਜ ਨੀਂਦ ਕੋ ਆਈ। ਹੋ ਹੱਦ ਹੋ ਗਈ, ਇੰਨਾ ਸੁੰਦਰ ਸੋਹਣਾ ਮੌਕਾ, ਪਾਰਵਤੀ ਤੂੰ ਕਿਉਂ ਸੌਂ ਗਈ? ਸਿਆਮ ਸੁੰਦਰ ਕਦ ਨੀਂਦ ਕੋ ਆਈ, ਮਹਾ ਮੋਹਨੀ ਦੂਤਾ ਲਾਈ। ਕਿਉਂ ਸੌਂ ਗਈ? ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ, ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਉਂ ਆਈ ਐ?
ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਉਂ ਆਈ ਐ?
ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਵੇਂ ਆਈ ਐ?
ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਵੇਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ, ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ। ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ। ਨੀਂਦ ਕਿਉਂ ਆਈ ਐ?
ਸ਼ਿਵਾਜੀ ਪੁੱਛਦੇ ਦੇਵੀਏ।
ਨੀਂਦ ਕਿਉਂ ਆਈ ਐ? ਸ਼ਿਵਾਜੀ ਪੁੱਛਦੇ ਦੇਵੀਏ।
ਸ਼ਿਆਮ ਸੁੰਦਰ ਤਜ ਕੀ ਨੀਂਦ ਕਿਉਂ ਆਈ, ਮਹਾਮੋਨੀ ਦੂਤਾ ਲਾਈ। ਹੇ ਦੇਵੀ ਕਿਉਂ ਸੌਂ ਗਈ ਤੂੰ? ਕਿੱਡੇ ਮਾੜੇ ਭਾਗ। ਜਦੋਂ ਸ਼ਿਵਾਜੀ ਨੇ ਵੇਖਿਆ ਦ੍ਰਿਸ਼ਟੀ ਟਾਹਲੀ ਤੇ ਤੋਤਾ ਬੈਠਾ, ਸਾਰੀ katha ਇਹ ਸੁਣ ਗਿਆ, ਤਰਸੂਲ ਉਠਾਇਆ ਵੀ ਤੈਨੂੰ ਮੈਂ ਮਾਰ ਦੇਣਾ। ਅੱਗੇ ਅੱਗੇ ਉਹ ਤੋਤਾ ਉਡਾਨ ਭਰ ਗਿਆ, ਪਿੱਛੇ ਪਿੱਛੇ ਸ਼ਿਵਾਜੀ। ਬਿਆਸ ਰਿਖੀ ਇਹਦੀ ਘਰਵਾਲੀ ਗਰਭਵਤੀ, ਤੇ ਝੱਟ ਹੀ ਤੋਤੇ ਨੇ ਵੇਖਿਆ ਵੀ ਇਦੋਂ ਵਧੀਆ ਸਮਾਂ ਤੈਨੂੰ ਲੁਕਣ ਦਾ ਹੋਰ ਨਹੀਂ ਮਿਲਣਾ। ਵਿਆਸ ਰਿਖੀ ਦੇ ਘਰ ਵਾਲੀ ਦੇ ਹਿਰਦੇ 'ਚ, ਪੇਟ ਵਿੱਚ ਪ੍ਰਵੇਸ਼ ਕਰ ਜਾਂਦਾ ਹੈ, ਆਪਣੀ ਰੂਹ ਆਪਣੇ ਆਪ ਨੂੰ ਉਹਦੇ ਵਿੱਚ ਛੁਪਾ ਲੈਂਦਾ। ਸ਼ਿਵਾ ਜੀ ਬਾਹਰ ਧੂਣਾ ਤਪਾ ਕੇ ਬੈਠ ਗਏ, ਜਦੋਂ ਵੀ ਜਨਮ ਲਏਗਾ ਮੈਨੂੰ ਮਾਰ ਦਿਆਂਗਾ। ਹੁਣ ਉਹ ਬੇਟਾ ਬੱਚਾ ਜਨਮ ਨਹੀਂ ਲੈ ਰਿਹਾ, ਮਾਤਾ ਨੂੰ ਪੀੜਾ ਦਰਦ। ਆਕਾਸ਼ ਬਾਣੀ ਹੋਈ, ਭਗਵਾਨ ਪ੍ਰਭੂ ਨੇ ਆਖਿਆ, ਮਹਾਰਾਜ ਤੁਸੀਂ ਤੇ ਖੁਦ ਰੱਬ ਹੋ, ਧੂਣਾ ਤਪਾਈ ਬੈਠੇ ਹੋ, ਕਾਹਦੇ ਲਈ? ਕਹਿੰਦੇ ਜੀ ਆ ਅਮਰ katha ਸੁਣ ਲਈ, ਜਨਮ ਲੈਣਗੇ ਮੈਂ ਮਾਰ ਦਿਆਂ। ਕਹਿੰਦੇ ਅਮਰ katha ਦਾ ਫਲ ਕੀ ਹੁੰਦਾ? ਪਰਮੇਸ਼ਰ ਕਹਿੰਦੇ ਅਮਰ katha ਦਾ ਫਲ ਅਮਰ ਹੈ। ਫਿਰ ਜੇ ਅਮਰ ਹੋ ਰਿਹਾ ਫਿਰ ਤੂੰ ਕਿਵੇਂ ਮਾਰੇਗਾ ਉਹਨਾਂ ਨੂੰ? ਤੂੰ ਭੋਲਾ ਹੈ, ਵਾਕਈ ਭੋਲਾ ਸ਼ੰਕਰ ਹੈ। ਉਠਾਓ ਜਾਓ ਆਪਣੇ ਮੰਦਰਾਂ ਮਹਿਲਾਂ ਨੂੰ। ਜਿਹੜਾ ਅਮਰ ਹੀ ਹੋ ਗਿਆ, ਫਿਰ ਉਸ ਵਿਆਸ ਰਿਖੀ ਦੇ ਘਰ ਵਾਲੀ ਉਸ ਬੀਬੀ ਦੇ ਪੇਟ ਤੋਂ ਕੌਣ ਜਨਮ ਲਿਆ? ਸੁਖਦੇਵ ਮੁਨੀ ਜੀ। ਬਚਪਨ ਤੋਂ ਹੀ ਵਿਰਾਗ ਧਾਰਨ ਕਰਕੇ ਸੁੱਕ ਲਈ ਉਦਾਸੀ, gurbani 'ਚ ਬਚਨ ਆਉਂਦੇ ਆ, ਸੁਖਦੇਵ ਮੁਨੀ ਜੀ ਨੇ ਉਦਾਸੀ ਲੈ ਕੇ ਜੰਗਲਾਂ ਨੂੰ ਚਲੇ ਗਏ। 12 ਤੇ 12 ਬੜਾ ਗੂੜ ਤਪ ਕੀਤਾ। ਪੰਛੀਆਂ ਨੇ ਜੜਾਵਾਂ ਵਿੱਚ ਆਲਣੇ ਪਾ ਲਏ, ਆਲਣੇ। ਸਮਾਂ ਗੁਜ਼ਰਦਾ ਚਲਾ ਗਿਆ। ਇੱਕ ਦਿਨ ਇੱਕ ਪੰਛੀ ਨੇ ਮਿਹਣਾ ਮਾਰਿਆ, ਕੀ ਆਵਾਜ਼ ਲਗਾਈ? ਕਹਿੰਦੇ ਚਲੋ ਵੀ ਕਿਤੇ ਹੋਰ ਜਾ ਕੇ ਟਿਕਾਣਾ ਕਰਦੇ ਹਾਂ। ਉਹ ਦੂਜਾ ਪੰਛੀ ਪੁੱਛਦਾ ਗੱਲ ਕੀ? ਕਹਿੰਦੇ ਆਪਾਂ ਨਾ ਕਿਤੇ ਹੋਰ ਟਿਕਾਣਾ ਕਰੀਏ, ਇਹ ਜਿਹੜਾ ਰਿਸ਼ੀ ਹੈ ਨਾ ਜਿਹਦੇ ਜੜਾਵਾਂ ਵਿੱਚ ਆਪਾਂ ਆਲਣੇ ਪਾਏ ਹੋਏ ਆ, ਬੈਠਾ ਸਮਾਧੀ 'ਚ, ਇਹ ਹਜੇ ਨਗੁਰਾ ਹੈ, ਬੇਪੀਰ ਹੈ। ਜੇ ਆਪਾਂ ਇਸੇ ਤਰ੍ਹਾਂ ਇਹਦੀ ਸੰਗਤ ਕਰਦੇ ਰਹੇ, ਕੋਲੇ ਰਹਿੰਦੇ ਰਹੇ, ਆਪਣਾ ਵੀ ਭਲਾ ਨਹੀਂ ਹੋਣਾ, ਕਿਤੇ ਹੋਰ ਜਾ ਕੇ ਟਿਕਾਣਾ ਕਰਨਾ। ਜਦੋਂ ਸੁਖਦੇਵ ਜੀ ਨੂੰ ਸਮਝ ਆਈ ਵੀ ਹਜੇ ਤਾਂ ਪੰਛੀ ਮਿਹਣੇ ਮਾਰੀ ਜਾਂਦੇ ਐ, ਕੁਛ ਨਹੀਂ ਬਣਿਆ ਤੇਰਾ, ਇੰਨਾ ਜਪ ਤਪ ਇੰਨੀ ਜੋਗ ਸਾਧਨਾ ਕੀਤੀ, ਤੇਰੇ ਹਿਰਦੇ ਨੂੰ ਹਜੇ ਵੀ ਸ਼ਾਂਤੀ ਨਹੀਂ ਆਈ। ਦੌੜਿਆ ਦੌੜਿਆ ਫਿਰ ਵਿਆਸ ਰਿਖੀ ਪਾਸ ਆਉਂਦਾ ਆਪਣੇ ਪਿਤਾ ਪਾਸ, ਪਿਤਾ ਜੀ ਇੰਨੀ ਮੇਰੀ ਜੋਗ ਸਾਧਨਾ, ਇੰਨਾ ਜਪ ਤਪ, ਪਰ ਅਜੇ ਤੱਕ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਈ, ਕਾਰਨ ਕੀ ਹੈ? ਬੜੇ ਯਤਨ ਕੀਤੇ, ਬਹੁਤ ਯਤਨ ਕੀਏ ਰੇ ਭਾਈ, ਤੋ ਮੇਰੇ ਔਰ ਸ਼ਾਂਤ ਨਾ, ਔਰ ਹਿਰਦੇ ਨੂੰ ਕਹਿੰਦੇ, ਤੋ ਮੇਰੇ ਹਿਰਦੇ ਨੂੰ ਸ਼ਾਂਤੀ ਕਿਵੇਂ ਆਵੇਗੀ, ਕਾਰਨ ਕੀ ਹੈ? ਹਜੇ ਤੇ ਪੰਛੀ ਮੇਣੇ ਮਾਰੀ ਜਾਂਦੇ ਆ, ਹੱਦ ਹੋ ਗਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ, ਐਨੇ ਜਪ ਤਪ ਸ਼ਾਂਤ ਨਾ ਆਈ, ਸ਼ਾਂਤ ਨਾ ਆਈ।
ਓ ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ।
ਐਨੇ ਜਪ ਤਪ ਕਰ ਲੈ, ਐਨੇ ਜਪ ਤਪ, ਐਨੇ ਜਪ ਤਪ ਕਰ ਲੈ, ਐਨੇ ਜਪ ਤਪ ਕਰ ਲੈ।
ਓ ਐਨੇ ਜਪ ਤਪ ਕਰ ਲੈ, ਐਨੇ ਜਪ ਤਪ ਕਰ ਲੈ, ਐਨੇ ਜਪ ਤਪ ਕਰ ਲੈ, ਐਨੇ ਜਪ ਕਰ ਲੈ, ਐਨੇ ਜਪ ਤਪ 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 ਕਰ ਲੈ।
ਹਾਂ ਐਨੇ ਜਗ ਤਪ ਜੀ, ਐਨੇ ਜਪ ਤਪ ਜਗ ਤਪ ਕਰ ਲੈ ਸ਼ਾਂਤ ਨਾ, ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ।
ਓ ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਐਨੇ ਜਪ ਤਪ ਕਰ ਲੈ ਸ਼ਾਂਤ ਨਾ ਆਈ, ਸ਼ਾਂਤ ਨਾ ਆਈ।
ਵਿਆਸ ਰਿਖੀ ਜੀ ਨੇ ਆਖਿਆ, ਬੇਟਾ ਸ਼ਾਂਤੀ ਕਿਵੇਂ ਮਿਲੇਗੀ, ਅਜੇ ਤੂੰ ਨਿਗੁਰਾ ਹੈ। ਕਹਿ ਦੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਗੁਰੂ ਧਾਰਨ ਕਰ ਪੁੱਤਰ ਗੁਰੂ। ਕਹਿੰਦਾ ਮਹਾਰਾਜ ਆਪ ਜੀ ਐਡੇ ਵੱਡੀ ਤਾਕਤਾਂ ਦੇ ਮਾਲਕ ਤੇ ਇੰਨੀ ਮੇਰੀ ਯੋਗ ਸਾਧਨਾ, ਹਜੇ ਵੀ ਮੁਰਸ਼ਿਦ ਦੀ ਲੋੜ ਹੈ? ਹਾਂ, ਜਾਓ ਮੁਰਸ਼ਿਦ ਧਾਰਨ ਕਰੋ। ਕੌਣ ਹਨ? ਤਿਆਗ ਦੀ ਮੂਰਤ ਮਹਾਰਾਜਾ ਜਨਕ, ਮਿਥਲਾਪੁਰੀ, ਉੱਥੇ ਪਹੁੰਚੋ, ਗੁਰੂ ਦੀਕਸ਼ਾ ਲਓ। ਜਦੋਂ ਗੁਰੂ ਦੀਕਸ਼ਾ ਲੈ ਕੇ ਕਮਾਈ ਕਰੋਗੇ ਫਿਰ ਉਹ ਆਨੰਦ ਹੀ ਵੱਖਰਾ ਹੋਏਗਾ। ਕਿਸੇ ਕਮਾਈ ਵਾਲੇ ਮਹਾਂਪੁਰਖਾਂ ਦੀ ਰਸਨਾ ਤੋਂ, ਪੰਜਾਂ ਪਿਆਰਿਆਂ ਤੋਂ ਜੋ ਆਪਾਂ ਉਪਦੇਸ਼ ਲੈਂਦੇ ਹਾਂ, ਫਿਰ ਕਮਾ ਲਿਆ ਜਾਏ, ਭਲਾ ਹੋਣਾ ਹੀ ਹੋਣਾ। ਹੁਣ ਵਿਆਸ ਰਿਖੀ ਜੀ ਦਾ ਹੁਕਮ ਹੋਇਆ, ਸੁਖਦੇਵ ਮੁਨੀ ਜੀ ਜਾ ਪਹੁੰਚਦੇ ਆ ਦਰਬਾਰ ਰਾਜਪਾਲ।
ਅਜਾ ਤੇ ਵਿਜਾ ਦੋ ਪਹਿਰੇਦਾਰ ਖੜੇ। ਮੈਂ ਜੀ ਸਰਕਾਰ ਨੂੰ ਮਿਲਣਾ। ਅੰਦਰ ਗਿਆ, ਬਾਹਰ ਜੀ ਰਿਸ਼ੀ ਆਇਆ, ਵਿਆਈਆਂ ਫਟੀਆਂ, ਪੈਰਾਂ 'ਚ ਖੜਾਵਾਂ, ਚਿੱਪੀ ਬਰਕਤ ਹੈ ਜੀ, ਜੜਾਵਾਂ ਮੱਥੇ ਤਿਲਕ ਲੱਗਾ, ਕੋਈ ਜੋਗੀਆਂ ਦਾ ਲਿਬਾਸ ਆ, ਮਿਲਣਾ ਚਾਹੁੰਦਾ। ਮਹਾਰਾਜਾ ਨੇ ਕਹਿੰਦੇ ਨਹੀਂ, ਅਜੇ ਵਕਤ ਨਹੀਂ। ਉਹ ਜਾਣਦੇ ਆ, ਉਹ ਤਰਕਾਲਦਰਸੀ, ਉਹ ਤਿੰਨਾਂ ਲੋਕਾਂ 14 ਭਵਨਾਂ ਦੇ ਮਾਲਕ ਹੈ, ਰੰਗੀ ਰੂਹ ਹੈ, ਸਮਝਦੇ ਆ ਵੀ ਪਰਖੀਏ। ਨਹੀਂ, ਹਜੇ ਵਕਤ ਨਹੀਂ, ਜਾਓ ਕਹਿ ਦੋ। ਸਵੇਰ ਤੋਂ ਸ਼ਾਮਾਂ ਪੈ ਗਈਆਂ, ਸੁਖਦੇਵ ਜੀ ਉਧਰ ਹੀ ਖੜੇ। ਪੁੱਛਿਆ ਮਹਾਰਾਜ ਜਨਕ ਨੇ, ਉਹ ਖੜਾ ਰਿਸ਼ੀ ਕੇ ਚਲਾ ਗਿਆ? ਕਹਿੰਦੇ ਜੀ ਉਵੇਂ ਖੜਾ, ਸਮਾਂ ਮੰਗ ਰਿਹਾ, ਬਾਰ-ਬਾਰ ਇਹੋ ਕਹਿ ਮੈਂ ਸਰਕਾਰ ਨੂੰ ਮਿਲਣਾ, ਮੈਂ ਮਿਲਣਾ ਪੁਰਖਾਂ ਨੂੰ, ਜੋਗੀਆਂ ਨੂੰ, ਸੁਣਿਆ ਮੈਂ ਤਿਆਗ ਦੀ ਮੂਰਤ ਹੈ, ਰੰਗੀ ਰੂਹ ਹੈ, ਕੁਝ ਪੁੱਛਣਾ ਚਾਹੁੰਦਾ। ਸਮਝ ਗਏ ਮਹਾਰਾਜ, ਅਧਿਕਾਰੀ ਹੈ, ਭੱਜਦਾ ਨਹੀਂ, ਨਸਦਾ ਨਹੀਂ, ਅਧਿਕਾਰੀ ਹੈ, ਕੁਛ ਨਾ ਕੋਈ ਵਸਤੂ ਲੈਣੀ ਚਾਹੁੰਦਾ। ਬੁਲਾਓ ਬਈ। ਸਾਹਮਣੇ ਮਹਾਰਾਜ ਸਿੰਘਾਸਨਾਂ ਤੇ ਬੈਠੇ, ਕੋਈ ਪੱਖੇ ਦੀ ਸੇਵਾ ਕਰ ਰਿਹਾ, ਕੋਈ ਕੋਲੇ ਖੜਾ ਜਲ ਛਕਾ ਰਿਹਾ, ਅਤਰ ਫਰੇਬ ਛਿੜਕੇ ਹੋਏ ਆ, ਰਾਣੀਆਂ ਮਹਾਰਾਣੀਆਂ, ਨੌਕਰ ਚਾਕਰ, ਹਰ ਤਰ੍ਹਾਂ ਦੀਆਂ ਸੁਗੰਧੀਆਂ, ਭੋਜਨ, ਖਟਰਸ ਭੋਜਨ, ਹਰ ਤਰ੍ਹਾਂ ਦਾ ਪਦਾਰਥ, ਹੀਰੇ ਜਵਾਹਰਾਤ ਖਜ਼ਾਨੇ ਭਰੇ ਪਏ। ਮਨ ਨੇ ਫੁਰਨਾ ਬਣਾਇਆ, ਮਨਾ ਮੇਰੇ ਪਿਤਾ ਜੀ ਕਹਿੰਦੇ ਉਹ ਤਾਂ ਤਿਆਗ ਦੀ ਮੂਰਤ ਹੈ, ਬ੍ਰਹਮ ਬੇਤੇ ਹਨ, ਇਹ ਤਾਂ ਮਾਇਆ ਵਿੱਚ ਖਚਤ ਹੈ, ਮਾਇਆ ਵਿੱਚ ਪ੍ਰਵਿਰਤ ਹੈ। ਨੌਕਰ ਚਾਕਰ, ਰਾਣੀਆਂ ਮਹਾਰਾਣੀਆਂ ਪਟਰਾਣੀਆਂ, ਹਰ ਤਰ੍ਹਾਂ ਦੀਆਂ ਸੁਗੰਧੀਆਂ, ਖਟਰਸ ਭੋਜਨ, ਕਿੰਨਾ ਕੁਛ ਹੈ। ਇੱਥੇ ਕਿੱਥੇ ਤਿਆਗ? ਇਹ ਮੈਨੂੰ ਕੀ ਗਿਆਨ ਦੇਣਗੇ? ਮਨ ਨੇ ਫੁਰਨਾ ਬਣਾਇਆ, ਉਹ ਫੁਰਨਾ ਬੁੱਝਦਾ, ਗੁਰੂ ਹਿਰਦੇ ਦੀ ਗੱਲ ਨੂੰ ਜਾਣਦਾ। ਸਤਿਗੁਰੂ ਤੇ ਜਦੋਂ ਘਰੋਂ ਤੁਰਦਾ ਉਦੋਂ ਹੀ ਤੇਰੇ ਹਿਰਦੇ ਦੀ ਪੱਟੀ ਨੂੰ ਪੜ੍ਹ ਲੈਂਦੇ ਆ। ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ
ਦਿਲਾਂ ਦੀਆਂ ਜਾਣਦਾ, ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਜਾਣੀ ਜਾਣ ਦਿਲਾਂ, ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ
ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਹਰ ਇੱਕ ਦੀ, ਹਰ ਇੱਕ ਦੀ ਰਮਜ ਪਛਾਣਦਾ, ਜਾਣ ਦਿਲਾਂ ਦੀਆਂ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਹਰ ਦੀ ਰੱਬ ਜੇ ਪਛਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣ। ਹਰ ਇੱਕ ਦੀ ਰੱਬ ਜੇ ਪਛਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਉਹ ਸਭਨਾਂ ਨੂੰ ਜਾਣਦਾ। ਉਹ ਗੱਲ ਵੱਖਰੀ ਹੈ, ਆਪਣੇ ਆਨੰਦ 'ਚ ਰਹਿੰਦੇ, ਆਪਣੀ ਮੌਜ 'ਚ ਰਹਿੰਦੇ ਆ, ਕੁਛ ਕਹਿਣ ਨਾ ਕਹਿਣ, ਪਰ ਹਰ ਇੱਕ ਦੀ ਹਿਰਦੇ ਦੀ ਪੱਟੀ ਨੂੰ ਪੜ੍ਹ ਲੈਂਦਾ ਮਹਾਤਮਾ, ਜਿਹੜਾ ਪੂਰਨ ਜੋਗੀ ਉਹ ਪੜ੍ਹ ਲੈਂਦੇ। ਉਹਨਾਂ ਤੋਂ ਕੋਈ ਲੁਕੋ ਨਹੀਂ। ਜਿਹੜੇ ਤਿੰਨਾਂ ਲੋਕਾਂ 14 ਭਵਨ ਦੇ ਮਾਲਕ ਹੈ। ਹੁਣ ਜਿਹੜਾ ਗੁਰੂ ਹੈ ਨਾ ਪੂਰਨ, ਉਹ ਫਿਰ ਭਰਮ ਚੁੱਕਦਾ। ਹੁਣ ਮਹਾਰਾਜ ਜੀ ਨੇ ਆਪਣੀ ਤਾਕਤ ਦੁਆਰਾ, ਮਹਾਰਾਜ ਜਨਕ ਨੇ ਸ਼ਕਤੀ ਦੁਆਰਾ, ਕਿਉਂਕਿ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ, ਆਪਣੇ ਮਹਿਲਾਂ ਨੂੰ ਅੱਗ ਪਾ ਦਿੱਤੀ। ਆਪਣੇ ਮਹਿਲਾਂ। ਇੱਕ ਦੌੜਿਆ ਦੌੜਿਆ ਆਇਆ ਹਲਕਾਰਾ, ਜੀ ਹਜੂਰ ਜੀ ਹਜੂਰ, ਮਹਿਲਾਂ ਨੂੰ ਅੱਗ ਪੈ ਗਈ, ਹੁਕਮ ਹੋਏ ਬੁਝਾ ਦਈਏ। ਮਹਾਰਾਜ ਜਨਕ ਕਹਿੰਦੇ ਸ਼ਾਂਤ ਸ਼ਾਂਤ, ਬਸ ਕੁਛ ਨਹੀਂ ਕਰਨਾ, ਚੁੱਪ। ਹੱਦ ਹੋ ਗਈ, ਰਿਸ਼ੀ ਵੇਖ ਰਿਹਾ ਖੜਾ, ਅੱਗ ਪੈ ਗਈ ਮਹਿਲਾਂ ਨੂੰ ਤੇ ਮਹਾਰਾਜ ਜੀ ਕਹਿ ਰਹੇ ਸ਼ਾਂਤ। ਫਿਰ ਇੱਕ ਹੋਰ ਦੌੜ ਕੇ ਆਇਆ ਅਹਿਲਕਾਰਾ, ਮਹਾਰਾਜ ਜੀ ਅੱਗ ਤੇ ਬਿਲਕੁਲ ਤੁਹਾਡੇ ਆ ਬੈੱਡਰੂਮ ਕਮਰੇ ਦੇ ਨਾਲ ਆ ਗਈ, ਹੁਕਮ ਹੋਏ ਬੁਝਾ ਦਈਏ, ਲਾਈਏ ਅਹਿਲਕਾਰਾਂ ਨੂੰ। ਮਹਾਰਾਜ ਕਹਿੰਦੇ ਨਹੀਂ ਨਹੀਂ, ਸ਼ਾਂਤ ਰਹੋ। ਇਤਨੇ ਨੂੰ ਰਿਸ਼ੀ ਜੀ ਉੱਠ ਕੇ ਚੱਲ ਪਏ। ਕੌਣ? ਸੁਖਦੇਵ ਮੁਨੀ ਜੀ। ਤੇ ਮਹਾਰਾਜ ਜਨਕ ਕਹਿੰਦੇ ਕੀ ਗੱਲ ਰਿਸ਼ੀ ਜੀ ਉੱਠ ਕੇ ਤੁਰ ਪਏ ਹੋ? ਕਹਿੰਦਾ ਮਹਾਰਾਜ ਜੀ ਮੇਰੇ ਉੱਥੇ ਚਿੱਪੀ ਤੇ ਪਊਏ ਪਏ ਆ ਖੜਾਮਾ, ਕਿਤੇ ਉਹ ਨਾ ਸੜ ਕੇ ਸੁਆਹ ਹੋ। ਹੱਦ ਹੋ ਗਈ, ਸਾਡਾ ਅੱਧਾ ਰਾਹ ਸੜ ਕੇ ਸੁਆਹ ਹੋ ਗਿਆ, ਪਰਵਾਹ ਕੋਈ ਨਹੀਂ, ਤੂੰ ਇੱਕ ਚਿੱਪੀ ਕੁਛ ਟੱਕਿਆਂ ਦੀ ਤੇ ਇੱਕ ਪਊਏ, ਤੂੰ ਹਜੇ ਇੱਥੇ ਹੀ ਫਸਿਆ ਪਿਆ, ਇੱਥੇ ਹੀ ਤੇਰਾ ਮਨ ਅੜਿਆ ਹੋਇਆ। ਦੱਸ ਤਿਆਗੀ ਤੂੰ ਹੈ ਕਿ ਮੈਂ? ਤਿਆਗ ਤੇਰੇ ਵਿੱਚ ਹੈ ਕਿ ਸਾਡੇ ਵਿੱਚ? ਸੁਖਦੇਵ ਮੁਨੀ ਜੀ ਚਰਨਾਂ ਤੇ ਢਹਿ ਪਏ, ਸਮਝ ਆ ਗਈ ਮਹਾਰਾਜ, ਸਮਝ ਆ ਗਈ। ਐ ਮਨ ਛੱਡ ਦੁਨੀਆ ਦਾ ਖੈੜਾ, ਤੂੰ ਤਾਂ ਛੱਡ ਦੁਨੀਆ ਦਾ ਖੈੜਾ, ਹੋ ਫਕੀਰ ਓਏ ਮਨਾ, ਛੱਡ ਦੁਨੀਆ ਦਾ ਖੈੜਾ, ਹੋ ਫਕੀਰ। ਐ ਮਨ ਛੱਡ ਦੁਨੀਆ ਦਾ ਖੈੜਾ,
ਓ ਫਕੀਰ ਵੇ ਮਨਾ, ਛੱਡ ਦੁਨੀਆ ਦਾ ਖਹਿੜਾ, ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ। ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ। ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ।
ਇਹ ਤਾਂ ਦੁਨੀਆ ਮਕਾਮੇ ਫਾਨੀ, ਹਾਂ ਦੁਨੀਆ ਮਕਾਮੇ ਫਾਨੀ, ਹੋ ਫਕੀਰ ਓਏ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ।
ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ। ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ। ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ। ਓ ਫਕੀਰ ਵੇ ਮਨਾ, ਤੂੰ ਤਾਂ ਛੱਡ ਦੁਨੀਆ ਦਾ ਖਹਿੜਾ।
ਨਾਨਕ ਦੁਨੀਆ ਕੈਸੀ ਹੋਈ, ਮੋਢਾ ਲਾ ਕੇ ਤੁਰਨਗੇ ਤੈਨੂੰ, ਮੋਢਾ ਲਾ ਕੇ। ਜਿਹੜੇ ਚਾਰ ਬੰਦੇ ਵੀ ਤੇਰੇ ਨਾਲ ਗੱਲ ਕਰਨ ਨੂੰ ਪਸੰਦ ਨਹੀਂ ਸੀ, ਉਹ ਵੀ ਮੋਢਾ ਲਾਉਣ ਨੂੰ ਤਿਆਰ ਹੋਣਗੇ। ਜਦੋਂ ਸਰੀਰ ਚਲਾ ਗਿਆ, ਫਿਰ ਕੁਝ ਸਰੀਰ ਕਹਿਣਗੇ ਚੰਗਾ ਹੁੰਦਾ ਸੀ, ਵਧੀਆ ਸੁਭਾਅ ਚੰਗਾ ਸੀ, ਸੋਹਣਾ ਜੀਵਨ ਸੀ। ਜਿਉਂਦੇ ਜੀ ਪੁੱਛਿਆ ਹੀ ਕੋਈ ਨਹੀਂ, ਜਿਉਂਦੇ ਜੀ ਸੇਵਾ ਭਾਉ, ਆਦਰ ਭਾਉ, ਸਤਿਕਾਰ ਹੀ ਨਹੀਂ ਕੀਤਾ, ਕਪਟ ਨਾਲ ਭਰਿਆ ਪਿਆ ਰਿਹਾ। ਮਰਨ ਤੋਂ ਬਾਅਦ ਫਿਰ ਕਹਿੰਦੇ ਚੰਗਾ ਹੁੰਦਾ ਸੀ। ਹੱਦ ਹੋ ਗਈ। ਮਹਾਰਾਜ ਕਹਿੰਦੇ ਜੀਵਤ ਪਿਤਰ ਨਾ ਮਾਨੈ ਕੋਈ, ਜਿਉਂਦੇ ਜੀ ਨੂੰ ਕੋਈ ਮੰਨਦਾ ਨਹੀਂ। ਮੂਏ ਸਰਾਧ ਕਰਾਈ, ਮਰਿਆਂ ਤੋਂ ਬਾਅਦ ਵੱਡੇ ਵੱਡੇ ਸਵੰਬਰ ਰਚੇ ਜਾਂਦੇ ਆ। ਪੱਥਰ ਦਾ ਤੇ ਫਕੀਰਾਂ ਦਾ ਬੜਾ ਗਹਿਰਾ ਸੰਬੰਧ ਹੈ। ਪੱਥਰ ਦਾ ਤੇ ਫਕੀਰਾਂ ਦਾ ਬੜਾ ਗਹਿਰਾ ਸੰਬੰਧ ਹੈ। ਜਦੋਂ ਫਕੀਰ ਸੰਸਾਰ ਤੇ ਹੁੰਦੇ, ਲੋਕ ਪੱਥਰ ਮਾਰਦੇ, ਬੜਾ ਵੱਧ ਘੱਟ ਬੋਲਦੇ ਆ। ਜਦੋਂ ਸਰੀਰ ਕਰਕੇ ਚਲੇ ਜਾਣ, ਫਿਰ ਉਹਨਾਂ ਦੀਆਂ ਅਸਥਾਨਾਂ ਤੇ ਪੱਥਰ ਲੱਗਦੇ ਆ, ਪੂਜਾ ਹੁੰਦੀ ਆ। ਪਰ ਧੰਨ ਮਹਾਰਾਜਾ ਤਿਆਗ ਦੀ ਮੂਰਤ। ਜੈਸੇ ਜਲ ਮੈਂ ਕਮਲ ਨਿਰਾਲ ਮੁਰਗਾਈ ਨਿਸਤਾਨ ਹੈ, ਜਿਵੇਂ ਜਲ ਵਿੱਚ ਕਵਲ ਫੁੱਲ ਹੁੰਦਾ, ਚਿੱਕੜ ਜੋ ਦੀ ਜੜ ਹੈ, ਪਰ ਨਿਰਲੇਪ ਹੁੰਦਾ। ਮੁਰਗਾਈ ਪਾਣੀ 'ਚ ਰਹਿੰਦੀ ਹੈ, ਪਰ ਆਪਣਾ ਪਰ ਨਹੀਂ ਭੇਜਣ ਦਿੰਦੀ। ਮਹਾਤਮਾ ਇਸੇ ਤਰ੍ਹਾਂ ਸੰਸਾਰ ਵਿੱਚ ਵਿਚਰਦੇ ਆ। ਜਿਵੇਂ ਬਾਬਾ ਜੀ ਪਰਿਵਾਰ ਵਿੱਚ ਰਹਿੰਦੇ ਸਨ, ਪਰ ਸਪਰਸ਼ ਨਹੀਂ ਸੀ, ਨਿਰਲੇਪ ਰਹਿੰਦੇ ਸਨ। ਕਹਿ ਦੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਹੈ ਤਿਆਗ। ਸੰਸਾਰ ਵਿੱਚ ਰਹਿ ਕੇ ਵੀ, ਧੀਆਂ ਪੁੱਤਰਾਂ 'ਚ ਰਹਿ ਕੇ ਵੀ, ਪਰਿਵਾਰ 'ਚ ਰਹਿ ਕੇ ਵੀ, ਫਿਰ ਵੀ ਨਿਰਲੇਪ ਰਹਿਣਾ, ਇਹ ਵਿਰਲੇ ਜੋਗੀ ਦਾ ਕੰਮ। ਵਿਰਲੇ ਜੋਗੀ ਉਹ ਮਾਰ ਜਾਂਦੇ ਆ ਪਲਟਾ। ਨਹੀਂ ਤਾਂ ਆਪਾਂ ਲੋਕ ਉੱਚੇ ਮੰਦਰ ਸੁੰਦਰ ਨਾਰੀ RAM ਨਾਮ ਬਿਨ ਬਾਜੀ।
ਬਾਜੀ ਹਾਰੀ।
ਅਸੀਂ ਬਾਜੀਆਂ ਹਾਰ ਕੇ ਜਾਂਦੇ ਆ, ਮਹਾਂਪੁਰਖ ਬਾਜੀਆਂ ਜਿੱਤ ਕੇ ਜਾਂਦੇ ਆ।
ਜਿੱਤ ਕੇ ਜਾਂਦੇ। ਹਰ ਮਨ ਤਨ ਵਸਿਆ ਸੋਈ, ਜੈ ਜੈ
ਕਾਰ ਕਰੇ ਸਭ ਕੋਈ।
ਜੀਵਤ ਪੇਖੀ ਜਿਨੀ ਹਰ ਹਰ ਧਿਆਇਆ, ਸਾਧ ਸੰਗਤੀ ਦਰਸ਼ਨ ਪਾਇਆ। ਹੁਣ ਸੁਖਦੇਵ ਮੁਨੀ ਜੀ ਅਧਿਕਾਰੀ, ਮਨ ਚ ਭਾਵਨਾ ਜਾਗੀ, ਮੇਰੇ ਪੂਰਨ ਹਨ, ਮੇਰੇ ਰੱਬ ਹੈ, ਮੇਰੇ ਹਿਰਦੇ ਦੀ ਗੱਲ ਨੂੰ ਸਮਝ ਗਏ, ਇੱਥੋਂ ਕੁਛ ਲੈਣਾ ਚਾਹੁੰਦੇ। ਮਹਾਰਾਜ ਕਿਰਪਾ ਕਰੋ, ਗੁਰੂ ਦੀਕਸ਼ਾ ਬਖਸ਼ੋ। ਕਹਿੰਦੇ ਅਜੇ ਨਹੀਂ, ਹਜੇ ਭਾਂਡਾ ਨਹੀਂ ਬਣਿਆ, ਆ ਚੱਕੋ ਜੁੱਲੀ ਬਿਸਤਰਾ ਜੋ ਤੇਰੇ ਹੈ ਡੰਡ ਡਨੌਰੀ, ਨਿਕਲ ਜਾਓ ਇੱਥੋਂ ਮੇਰੇ ਮਹਿਲਾਂ ਚੋਂ, ਹਜੇ ਅਧਿਕਾਰੀ ਨਹੀਂ ਤੁਸੀਂ, ਨਿਕਲ ਜਾਓ। ਤਾੜਨਾ ਹੋਈ, ਤਾੜਦੇ ਵੀ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਬਖਸ਼ੇ ਤਾਂ ਵਡਿਆਈ। ਝਿੜਕਦਾ ਗੁਰੂ, ਨਿਕਲ ਜਾ ਇੱਥੋਂ, ਜਾ ਦੌੜ ਜਾ। ਪਰ ਕਿਤੇ ਨਹੀਂ ਗਏ, ਲੰਗਰ ਦੇ ਪਿਛਲੇ ਪਾਸੇ ਖੜ ਗਏ, ਜਿੱਥੇ ਸੰਗਤ ਦੀ ਜੂਠ ਪੈਂਦੀ ਹੈ, ਜੂਠੀਆਂ ਪੱਤਲਾਂ। ਇਤਿਹਾਸ ਦੱਸਦਾ 12 ਸਾਲ ਜੂਠੀਆਂ ਪੱਤਲਾਂ ਪੈਂਦੀਆਂ ਰਹੀਆਂ ਸੁਖਦੇਵ ਮੁਨੀ ਤੇ। 12 ਸਾਲ ਜੂਠਨ ਜੂਠ ਸਿਰ, ਜੂਠਨ ਜੂਠ ਪਰੀ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡਲਾਵੈ ਗੋ। ਫਿਰ ਵੀ ਮਨ ਡੋਲਿਆ ਨਹੀਂ, ਥਿੜਕਿਆ ਨਹੀਂ ਰਿਸ਼ੀ ਜੀ, ਕਿਉਂਕਿ ਅਧਿਕਾਰੀ ਬਣ ਗਿਆ ਮਨ। ਸੰਗਤਾਂ ਦੀ ਜੂਠ, ਸੰਗਤਾਂ ਦੀਆਂ ਪੱਤਲਾਂ ਸਿਰ 'ਚ ਪੈਂਦੀਆਂ ਰਹੀਆਂ, ਪਰਵਾਹ ਨਹੀਂ ਕੀਤੀ। ਲਿਆਓ ਇਸ਼ਨਾਨ ਕਰਾਓ। ਰਿਸ਼ੀ ਗਿਆ ਤਾਂ ਨਹੀਂ, ਕਹਿੰਦੇ ਨਹੀਂ ਖੜਾ ਜੀ, ਉਹ ਪੱਤਲਾਂ 'ਚ ਢਕਿਆ ਗਿਆ। ਕਹਿੰਦੇ ਕੱਢੋ ਉਹਨੂੰ ਬਾਹਰ, ਇਸ਼ਨਾਨ ਕਰਾਓ। ਫਿਰ ਵੀ ਬਸ ਨਹੀਂ, ਕਹਿੰਦੇ ਆਲਾ ਤੇਲ ਦਾ ਥਾਲ ਭਰਿਆ ਨੱਕੋ ਨੱਕ, ਸਾਰੇ ਬਾਜ਼ਾਰ ਚੱਕਰ ਲਗਾ, ਜੇ ਤੇ ਤੇਲ ਸਹੀ ਦਾ ਜਿਉਂ ਕਾ ਤਿਉਂ ਆ ਗਿਆ, ਅਧਿਕਾਰੀ ਹੋ। ਜੇ ਮਾੜਾ ਜਿਹਾ ਤੇਲ ਦੀ ਬੂੰਦ ਥਾਲ ਬਾਹਰ ਚਲੀ ਗਈ, ਹਜੇ ਅਵਸਥਾ ਨਹੀਂ ਬਣੀ, ਹਜੇ ਮਨ ਡੋਲਦਾ ਡੋਲਦਾ ਡੋਲਦਾ। ਥਾਂ ਥਾਂ ਨਾਟਕ ਚੇਟਕ ਮੁਜਰੇ ਲਾਏ ਗਏ, ਹਰ ਤਰ੍ਹਾਂ ਦੇ ਰੰਗ ਤਮਾਸ਼ੇ, ਕਿਉਂਕਿ ਰਾਜਾ ਸੀ ਮਹਾਰਾਜਾ ਮੌਕੇ ਤੇ, ਰਾਜ ਤਖਤਾਂ ਦੇ ਮਾਲਕ ਸਨ। ਹਰ ਮੋੜ ਵਿੱਚ ਗਾਉਣ ਵਜਾਉਣ ਤਾਂ ਕਿ ਸੁਖਦੇਵ ਮੁਨੀ ਜੀ ਦਾ ਮਨ ਡੋਲੇ, ਮਨ ਥਿੜਕੇ, ਨਿਗਾਹ ਇੱਧਰ ਉੱਧਰ ਜਾਵੇ। ਪਰ ਰਿਸ਼ੀ ਜੀ ਨੇ ਤੇਲ ਵਿੱਚ ਨਿਗਾਹ ਟਿਕਾ ਲਈ, ਧਿਆਨ ਗੁਰੂ ਚਰਨਾਂ ਦਾ ਟਿਕਾ ਲਿਆ, ਹੱਥ ਤੇ ਟਿਕਾ ਲਿਆ ਥਾਲ, ਸਾਰੇ ਬਾਜ਼ਾਰ ਵਿੱਚ ਚੱਕਰ ਲਗਾ ਗਏ, ਪਰ ਬਿਰਤੀ ਥਾਲ ਤੋਂ ਇੱਧਰ ਉੱਧਰ ਨਾ ਹੋਈ, ਜਿਉਂ ਕਾ ਤਿਉਂ ਥਾਲ ਭਰਿਆ ਉਵੇਂ ਹਜ਼ੂਰ ਦੇ ਅੱਗੇ ਲਿਆ। ਸਮਝ ਗਏ, ਹੁਣ ਮਨ ਅਸਥਿਰ ਹੋ ਗਿਆ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਅੱਧਾ ਅੱਧਾ ਬੋਲਿਓ ਭਾਈ। ਵਿੱਚੋਂ ਮਾਰ ਕੱਢੀਆਂ ਬੁਰੀਆਂ ਆਈਆਂ, ਗੁਰਾਂ ਨੇ
ਹੱਥ ਰੱਖਿਆ।
ਮਾਰ ਕੱਢੀਆਂ ਬੁਰੀਆਂ ਆਈਆਂ,
ਗੁਰਾਂ ਨੇ ਸਿਰ ਤੇ ਹੱਥ ਰੱਖਿਆ। ਮਾਰ ਕੱਢੀਆਂ ਆਈਆਂ,
ਗੁਰਾਂ ਨੇ ਸਿਰ ਤੇ
ਹੱਥ ਰੱਖਿਆ। ਉਹ ਵਿੱਚੋਂ ਮਾਰ ਕੱਢੀਆਂ ਬੁਰੀਆਂ ਆਈਆਂ, ਹੱਥ ਰੱਖਿਆ।
ਗੁਰਾਂ ਨੇ ਸਿਰ ਤੇ ਵਿੱਚੋਂ ਮਾਰ ਕੱਢੀ
ਗੁਰਾਂ ਨੇ ਸਿਰ ਤੇ ਹੱਥ ਰੱਖਿਆ।
ਮਾਰ ਕੱਢੀਆਂ ਬੁਰਿਆਈਆਂ, ਗੁਰਾਂ
ਨੇ ਸਿਰ ਤੇ ਹੱਥ ਰੱਖਿਆ। ਮਾਰ ਕੱਢੀਆਂ ਬੁਰਿਆਈਆਂ,
ਗੁਰਾਂ ਨੇ ਵਿੱਚੋਂ ਮਾਰ
ਕੱਢੀਆਂ ਬੁਰਿਆਈਆਂ,
ਗੁਰਾਂ ਨੇ ਸਿਰ ਤੇ
ਹੱਥ ਰੱਖਿਆ।